ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦੇ 6:45 ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, ਸੰਗਰੂਰ ਕੁਕਿੰਗ ਚੈਨਲ ਦਾ ਨਾਮ ਹੈ ਤੇ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਇੱਥੇ ਮੈਂ ਲਗਾ ਰਹੀ ਹਾਂ ਜੀ ਝਾੜੂ। ਵੈਸੇ ਤਾਂ ਮੈਂ ਸਾਰੇ ਵਿਹੜੇ ਝਾੜੂ ਲਗਾਤਾ ਗਾ, ਜਿਹੜਾ ਸ਼ੈੱਡ ਆ ਉੱਥੇ ਵੀ ਮੈਂ ਝਾੜੂ ਲਗਾਤਾ ਗਾ, ਪਰ ਇਹ ਜਿਹੜਾ ਜਿੱਧਰ ਆਪਾਂ ਬੱਛਰੂ ਤਾੜਦੇ ਹੁੰਦੇ ਹਾਂ, ਖੁੱਲ੍ਹੇ ਛੱਡਦੇ ਨੇ, ਉੱਧਰਲੀ ਸਾਈਡ ਝਾੜੂ ਲਗਾ ਰਹੀ ਹਾਂ। ਮੈਂ ਥੋੜ੍ਹਾ ਝਾੜੂ ਲਗਾ ਕੇ ਮੈਂ ਕਿਹਾ ਚਲੋ ਪਹਿਲਾਂ ਥੋੜ੍ਹੀ ਥੋੜ੍ਹੀ ਤੂੜੀ ਉੱਪਰੋਂ ਰੋਲ ਕੇ ਚੱਕ ਲਵਾਂ, ਕਿਉਂਕਿ ਝਾੜੂ ਲਾਉਣਾ ਫਿਰ ਔਖਾ ਹੋ ਜਾਂਦਾ, ਤੂੜੀ ਨਹੀਂ ਖਿੱਚ ਹੁੰਦੀ ਹੈ ਨਾ ਝਾੜੂ ਦੇ ਨਾਲ। ਮੈਂ ਕਿਹਾ ਚਲੋ ਉੱਤੋਂ ਉੱਤੋਂ ਰੋਲ ਕੇ ਜੇ ਪਾ ਲੈਂਦੀ ਹਾਂ, ਫਿਰ ਚੰਗੀ ਤਰ੍ਹਾਂ ਝਾੜੂ ਲੱਗ ਜੂ। ਲਓ ਜੀ, ਮੈਂ ਬੱਠਲ ਭਰ ਕੇ ਜਿਹੜਾ ਅੰਦਰਲੀ ਸਾਈਡ ਰੱਖਿਆ ਹੀ ਤੇ ਹੁਣ ਜਿਹੜਾ ਬਾਹਰੋਂ ਝਾੜੂ ਲਾਉਂਦੀ ਅੰਦਰ ਨੂੰ ਜਾ ਰਹੀ ਹਾਂ। ਮੈਂ ਕਿਹਾ ਵੀ ਚਲੋ ਅੰਦਰ ਹਾਲੇ ਝਾੜੂ ਲਾਉਣਾ ਮੈਂ। ਜਿੰਨਾ ਟਾਈਮ ਜੀ ਬੱਛਰੂ ਇੱਥੇ ਬੰਨੇ ਹੁੰਦੇ ਆ ਉਨਾ ਟਾਈਮ ਮੈਂ ਝਾੜੂ ਨਹੀਂ ਲਾ ਸਕਦੀ ਹੈਗੀ, ਕਿਉਂਕਿ ਫਿਰ ਐਂ ਹੁੰਦਾ ਗਾ ਵੀ ਫਿਰ ਉਹ ਗੰਦ ਪਾਉਂਦੇ ਆ, ਤੂੜੀ ਖੰਡਿਆਉਂਦੇ ਆ, ਪਾਣੀ ਵਗੈਰਾ ਉਹਨਾਂ ਨੂੰ ਇੱਥੇ ਹੀ ਰੱਖ ਦਈਦਾ ਪੀਣ ਨੂੰ, ਬਾਕੀ ਫੀਡ ਧਰਦੇ ਆ ਨਾ। ਲਓ ਜੀ, ਇੱਥੇ ਹੁਣ ਮੈਂ ਅੰਦਰਲੀ ਸਾਈਡ ਆ ਗਈ ਹਾਂ ਅਤੇ ਮਿੱਟੀ ਥੋੜ੍ਹੀ ਜਿਹੀ ਉੱਠ ਰਹੀ ਆ। ਆਪਣੇ ਕਈ ਵਿਊਅਰਸ ਦੇ ਕਮੈਂਟ ਆਉਂਦੇ ਹੁੰਦੇ ਆ ਵੀ ਤੁਸੀਂ ਪਾਣੀ ਛਿੜਕ ਲਿਆ ਕਰੋ ਜੀ। ਇਹ ਜੀ ਪਸ਼ੂਆਂ ਵਾਲਾ ਪਾਸਾ ਹੈਗਾ ਜੀ, ਪਸ਼ੂਆਂ ਦੇ ਥੱਲੇ ਆਪਾਂ ਪਾਣੀ ਛਿੜਕਾਂਗੇ ਤਾਂ ਫਿਰ ਇਹ ਗਿੱਲਾ ਰਹਿੰਦਾ ਗਾ ਅਤੇ ਗਿੱਲੇ ਦੇ ਵਿੱਚ ਚਿੱਚੜ ਅਤੇ ਚਿਚੜੀਆਂ ਬਹੁਤ ਲੱਗਦੇ ਨੇ। ਸੋ ਆਪਾਂ ਪਸ਼ੂਆਂ ਦੇ ਥੱਲੇ ਪਾਣੀ ਨਹੀਂ ਕੱਚੇ ਛਿੜਕ ਸਕਦੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਉਹ ਸਾਹਮਣੇ ਹੈ ਨਾ ਛਾਂ ਗੀ, ਇੱਕ ਸਾਈਡ ਤੋਂ ਤੂਤ ਦੀ ਛਾਂ ਰਹਿੰਦੀ ਆ, ਫਿਰ ਥੋੜ੍ਹੀ ਜਿਹੀ ਸ਼ੈੱਡ ਦੀ ਛਾਂ ਮੁੜ ਆਉਂਦੀ ਆ, ਫਿਰ ਇੰਨੇ ਨੂੰ ਆਥਣ ਜਦੋਂ ਦੁਪਹਿਰ ਜਿਹਾ ਹੋ ਜਾਂਦਾ, ਫਿਰ ਦੂਜੇ ਪਾਸੇ ਕਮਰਿਆਂ ਦੀ ਛਾਂ ਮੁੜ ਆਉਂਦੀ ਆ। ਯਾਨੀ ਧੁੱਪ ਯਾਨੀ ਕਿ ਥੋੜ੍ਹਾ ਟਾਈਮ ਹੀ ਰਹਿੰਦੀ ਆ, ਜ਼ਿਆਦਾ ਟਾਈਮ ਨਹੀਂ ਰਹਿੰਦੀ। ਫਿਰ ਤਾਂ ਕਰਕੇ ਮੈਂ ਸਿਰ ਹੀ ਢੱਕ ਲਿਆ ਅਤੇ ਪਰ ਪਾਣੀ ਨਹੀਂ ਛਿੜਕਿਆ, ਕਿਉਂਕਿ ਫਿਰ ਜਿਹੜੇ ਮਿੱਟੀ ਜਿਹੜੀ ਗਿੱਲੀ ਹੋ ਜਾਂਦੀ ਆ ਅਤੇ ਜੇ ਉਹ ਸੁੱਕੇ ਨਾ ਪਸ਼ੂ ਉੱਥੇ ਬੈਠਣ, ਫਿਰ ਉਹਦੇ ਨਾਲ ਜੀ ਚਿੱਚੜ ਅਤੇ ਚਿਚੜੀਆਂ ਬਹੁਤ ਜ਼ਿਆਦਾ ਲੱਗ ਜਾਂਦੇ ਨੇ। ਸੋ ਫਿਰ ਤਾਂ ਕਰਕੇ ਨਾ ਥੱਲੇ ਸੁੱਕਾ ਰੱਖਣਾ ਬਹੁਤ ਜ਼ਰੂਰੀ ਆ। ਲਓ ਜੀ, ਮੈਂ ਇੱਥੇ ਜਿਹੜਾ ਕੂੜਾ ਅੰਦਰਲਾ ਬੱਠਲ ਵੀ ਭਰ ਰਹੀ ਆਂਗੀ, ਅੰਦਰਲੀ ਸਾਈਡ ਮੈਂ ਝਾੜੂ ਲਗਾ ਤਾ। ਮੈਂ ਕਿਹਾ ਚਲੋ ਫਟਾਫਟ ਇਹ ਵੀ ਭਰ ਕੇ ਮੈਂ ਰੱਖ ਲਵਾਂ ਅਤੇ ਚੁਕਵਾਉਣ ਵਾਲਾ ਤਾਂ ਕੋਈ ਹੈ ਨਹੀਂ ਹਾਲੇ। ਮੈਂ ਕਿਹਾ ਵੀ ਚਲੋ ਐਂ ਤੋਂ ਸਿੱਟ ਦੂੰਗੀ ਮੈਂ। ਹਾਂਜੀ, ਲਓ ਜੀ, ਇੱਥੇ ਹੁਣ ਮੈਂ ਆ ਗਈ ਹਾਂ ਰਸੋਈ ਦੇ ਵਿੱਚ। ਦੁਪਹਿਰ ਦਾ ਟਾਈਮ ਹੈ ਅਤੇ ਮੈਂ ਚਾਹ ਰੱਖ ਰਹੀ ਹਾਂ ਬਣਨੀ ਅਤੇ ਅਰਮਾਨ ਦੇ ਡੈਡੀ ਹਲੇ ਸਕੂਲੋਂ ਆਏ ਨਹੀਂ ਹੈਗੇ, ਉਹਨਾਂ ਨੇ ਆਉਣਾ ਗਾ। ਮੈਂ ਕਿਹਾ ਚਲੋ ਫਟਾਫਟ ਪਹਿਲਾਂ ਚਾਹ ਬਣਾ ਲਵਾਂ। ਜ਼ਿਆਦਾ ਚਾਹ ਨਹੀਂ ਅਸੀਂ ਪੀਂਦੇ, ਇੱਕ ਵਾਰੀ ਸਵੇਰੇ, ਇੱਕ ਵਾਰੀ ਦੁਪਹਿਰੇ ਚਾਹ। ਫਿਰ ਐਂ ਹੁੰਦਾ ਵੀ ਜ਼ਰੂਰੀ ਆ ਗਾ, ਫਿਰ ਕੰਮ ਧੰਦੇ ਲੱਗਣਾ ਹੁੰਦਾ ਹੈ ਨਾ ਦੁਪਹਿਰ ਤੋਂ ਬਾਅਦ। ਅਤੇ ਮੈਂ ਕਿਹਾ ਵੀ ਚਲੋ ਫਟਾਫਟ ਪਹਿਲਾਂ ਬਣਾ ਲਵਾਂ, ਕਿਉਂਕਿ ਅਰਮਾਨ ਤਾਂ ਆ ਹੀ ਚੁੱਕਿਆ ਸੀ। ਲਓ ਜੀ, ਆਪਣੀ ਚਾਹ ਗਈ ਬਣ ਅਤੇ ਮੈਂ ਹੁਣ ਇਹਨੂੰ ਬੋਤਲ ਦੇ ਵਿੱਚ ਪੁਣ ਰਹੀ ਹਾਂ ਅਤੇ ਥਰਮੋਸ ਭਰ ਕੇ ਰੱਖ ਲਈਦੀ ਹੈ ਜੀ, ਕਿਉਂਕਿ ਫਿਰ ਠੰਡੀ ਨਹੀਂ ਹੁੰਦੀ, ਵਾਰ-ਵਾਰ ਗਰਮ ਕਰਨਾ ਵੀ ਚਾਹ ਦਾ ਹੈ ਨਾ ਟੇਸਟ ਵੀ ਖਤਮ ਹੋ ਜਾਂਦਾ, ਨਾਲੇ ਫਿਰ ਜਿਹੜਾ ਕਸ ਜਿਹਾ ਉੱਬਲ ਜਾਂਦਾ ਚਾਹ ਦੇ ਵਿੱਚ। ਤਾਂ ਕਰਕੇ ਫਿਰ ਮੈਂ ਪੁਣ ਕੇ ਬੋਤਲ ਭਰ ਲਈ ਆ ਅਤੇ ਨਾਲੇ ਇਹਦੇ ਵਿੱਚ ਗਰਮ ਰਹਿੰਦੀ ਹੈਗੀ। ਲਓ ਜੀ, ਆਪਣੀ ਚਾਹ ਵੀ ਬਣ ਗਈ, ਹੁਣ ਮੈਂ ਚੱਲੀ ਅੰਦਰ।
ਤੇ ਕੌਲਿਆਂ ਦੇ ਵਿੱਚ ਚਾਹ ਪੀਵਾਂਗੇ ਜੀ ਆਪਾਂ। ਕੱਪ ਹੈਗੇ ਨੇ ਪਰ ਫਿਰ ਠੰਡੇ ਨਹੀਂ ਹੁੰਦੀ ਛੇਤੀ ਚਾਹ।
ਹਾਂਜੀ ਲੋ ਜੀ, ਹੁਣ ਆਪਾਂ ਬੈਠੇ ਅੰਦਰ ਤੇ ਅੰਦਰ ਅਸੀਂ ਨਹਾ ਧੋ ਕੇ ਮੈਂ ਤੇ ਅਰਮਾਨ ਬੈਠ ਗਏ ਹਾਂ। 8:45 ਦਾ ਟਾਈਮ ਹੋ ਗਿਆ ਸੀ, ਮਤਲਬ 9 ਹੀ ਵੱਜ ਗਏ ਸ਼ਾਇਦ। ਹਾਂਜੀ, 9:15 ਹੋ ਗਏ, 8:45 ਨਹੀਂ, 9:15 ਹੋ ਗਏ। ਤੇ ਅਰਮਾਨ ਦੇ ਡੈਡੀ ਗਏ ਨੇ ਜੀ ਸ਼ਹਿਰ ਮਲੇਰਕੋਟਲੇ। ਤੁਸੀਂ ਸੋਚੋਗੇ ਵੀ ਰਾਤ ਨੂੰ 9:15 ਵਜੇ ਮਲੇਰਕੋਟਲੇ ਕੀ ਕਰਨ ਗਏ ਨੇ। ਐਕਚੁਅਲੀ ਅੱਜ ਉਹ ਮੈਨੂੰ ਕਹਿੰਦੇ ਤੈਂ ਰਸੋਈ 'ਚ ਨਹੀਂ ਜਾਣਾ, ਤੈਂ ਕੁਛ ਨਹੀਂ ਬਣਾਉਣਾ। ਤੇ ਮੈਨੂੰ ਕਹਿੰਦੇ, ਮੈਂ ਵੈਸੇ ਕੱਲ੍ਹ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਮੈਂ ਚੌਲ ਬਣਾਉਣੇ ਸੀ ਅੱਜ, ਕਿਉਂਕਿ ਮੇਰਾ ਮਨ ਕਰ ਰਿਹਾ ਸੀ, ਦਿਨੇ ਵੀ ਮੇਰਾ ਚੌਲਾਂ ਨੂੰ ਮਨ ਕਰ ਰਿਹਾ ਸੀ ਵੀ ਦਾਲ ਚੌਲ ਬਣਾਵਾਂ। ਮੈਂ ਆਥਣੇ 'ਚ ਵੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੂੰਗੀ ਦਾਲ ਨੂੰ ਮੇਰਾ ਬਹੁਤ ਦਿਲ ਕਰ ਰਿਹਾ ਵੀ ਮੂੰਗੀ ਦਾਲ ਤੇ ਮੈਂ ਚੌਲ ਬਣਾਵਾਂ ਨਾਲ। ਪਰ ਇਹ ਕਹਿੰਦੇ ਨਹੀਂ ਵੀ ਤੈਂ ਅੱਜ ਕੁਛ ਨਹੀਂ ਬਣਾਉਣਾ। ਤੇ ਮੈਨੂੰ ਕਹਿੰਦੇ ਵੀ ਕੋਈ ਜ਼ਰੂਰਤ ਨਹੀਂ ਰਸੋਈ 'ਚ ਵੜਨ ਦੀ, ਰਸੋਈ 'ਚੋਂ ਬਾਹਰ ਰਹਿ ਅੱਜ ਆਪਦਾ। ਤੇ ਕਹਿੰਦੇ ਵੀ ਇਕੱਲਾ ਦੁੱਧ ਗਰਮ ਕਰ ਲਾ, ਬਾਕੀ ਜਿਹੜਾ ਦਹੀਂ ਵਗੈਰਾ ਜਮਾਉਣਾ ਉਹ। ਤੇ ਕਾਰਨ ਜੀ ਉਹਦੇ ਪਿੱਛੇ ਇਹ ਆ, ਅੱਜ ਆ ਜੀ ਮੈਰਿਜ ਐਨੀਵਰਸਰੀ ਸਾਡੀ, 23 ਜੁਲਾਈ 2006 ਨੂੰ ਮੈਰਿਜ ਹੋਈ ਸੀਗੀ। ਤੇ ਫਿਰ ਇਹ ਕਹਿੰਦੇ ਵੈਸੇ ਤਾਂ ਅਸੀਂ 5-6 ਸਾਲ ਹੋ ਗਏ ਅਸੀਂ ਮਨਾਈ ਨਹੀਂ ਕਦੇ ਮੈਰਿਜ ਐਨੀਵਰਸਰੀ, ਤੇ ਕਿਉਂਕਿ ਘਰ ਦੀ ਕੰਡੀਸ਼ਨ ਇੱਦਾਂ ਦੀ ਸੀ, ਘਰ ਦੇ ਖਰਚੇ ਬੜੀ ਮੁਸ਼ਕਿਲ ਨਾਲ ਚੱਲਦੇ ਸੀ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਨਾ। ਸੋ ਇਸ ਵਾਰੀ ਇਹ ਕਹਿੰਦੇ ਜ਼ਰੂਰ ਮਨਾਉਣੀ ਆ। ਤੇ ਮੈਂ ਕਿਹਾ ਵੀ ਚਲੋ ਠੀਕ ਆ ਮਨਾਉਣ ਨੂੰ। ਵੈਸੇ ਜੀ ਮੈਂ ਤੇ ਮੇਰਾ ਬੇਟਾ ਤੇ ਮੇਰੇ ਹਸਬੈਂਡ ਅਸੀਂ ਤਿੰਨੋਂ ਜਾਣੇ ਹੀ ਆ, ਕੋਈ ਜ਼ਿਆਦਾ ਆਪਾਂ ਤਾਮਝਾਮ ਨਹੀਂ ਕੀਤਾ। ਤੇ ਬਾਕੀ ਜੀ ਇੱਕ ਚੀਜ਼ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਮੈਂ ਗੱਲ। ਤੇ ਆਪਣੇ ਨਾ ਮਤਲਬ ਕਿ ਵਿਊਅਰਸ ਦਾ ਕਾਫੀ ਵਾਰ ਕਮੈਂਟ ਆਏ ਨੇ, ਜਦੋਂ ਮੈਂ ਲਾਈਵ ਆਉਂਦੀ ਹਾਂ ਉਦੋਂ ਵੀ ਕਮੈਂਟ ਆਉਂਦੇ ਨੇ, ਜਾਂ ਜਦੋਂ ਵੀਡੀਓ ਪਾਉਂਦੀ ਹਾਂ ਤਾਂ ਡੇਲੀ ਦਾ ਇੱਕ ਅੱਧਾ ਕਮੈਂਟ ਇੱਦਾਂ ਦਾ ਹੁੰਦਾ ਵੀ ਤੁਹਾਡੀ ਜ਼ਮੀਨ ਦਾ ਕੀ ਬਣਿਆ, ਤੁਹਾਡਾ ਜਿਹੜਾ ਰੌਲਾ ਚੱਲ ਰਿਹਾ ਸੀ ਜ਼ਮੀਨ ਦਾ ਉਹਦਾ ਕੀ ਬਣਿਆ। ਸੋ ਕਿਉਂਕਿ ਦੇਖੋ ਜੀ ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ ਹੈ, ਬਹੁਤ ਤੁਸੀਂ ਮੇਰਾ ਸਾਥ ਦਿੱਤਾ, ਬਹੁਤ ਅਸੀਸਾਂ ਦਿੱਤੀਆਂ ਹੈ ਨਾ। ਤਾਂ ਜਿਹੜਾ ਕਿਤੇ ਨਾ ਕਿਤੇ ਆਪ ਰਿਲੇਟ ਕਰਦਾ ਹੈ ਨਾ, ਜਾਂ ਜਿਹਨੇ ਦੁੱਖ ਤਕਲੀਫ ਦਿੱਤੇ ਹੁੰਦੇ ਆ, ਉਹ ਵਿਚਾਰਾ ਫਿਰ ਜਾਣਨਾ ਚਾਹੁੰਦਾ ਵੀ ਕੀ ਬਣਿਆ। ਸੋ ਜ਼ਮੀਨ ਦਾ ਜੀ ਆਪਣਾ ਹਾਲੇ ਤੱਕ ਕੁਛ ਨਹੀਂ ਬਣਿਆ। ਤੇ ਜਿਨ੍ਹਾਂ ਨੇ ਕਿਹਾ ਸੀਗਾ ਵੀ ਹਾਂਜੀ ਤੁਹਾਨੂੰ ਜ਼ਮੀਨ ਮਤਲਬ ਮੱਕੀ ਵੱਢ ਕੇ ਜ਼ਮੀਨ ਛੱਡਣਗੇ, ਤੇ ਮੱਕੀ ਵੱਢੀ ਗਈ ਜੀ, ਮੱਕੀ ਵੱਢੇ ਨੂੰ ਵੀ ਹਫ਼ਤਾ ਡੇਢ ਹਫ਼ਤਾ ਹੋਣ ਵਾਲਾ, ਤੇ ਹਾਲੇ ਤੱਕ ਆਪਣੇ ਨਾਲ ਕੋਈ ਗੱਲ ਨਹੀਂ ਕਰੀ। ਅਸੀਂ ਕੋਸ਼ਿਸ਼ ਕਰੀ ਸੀ ਜਿਹੜੇ ਪਿੰਡ ਦੇ ਬੰਦਿਆਂ ਨੂੰ ਉਹਨਾਂ ਨੇ ਸੁਨੇਹੇ ਲਾਏ ਸੀ। ਸੁਨੇਹੇ ਮਤਲਬ ਹੁਣ ਤੁਸੀਂ ਸੋਚੋਗੇ ਵੀ ਸੁਨੇਹਾ ਕਿਸ ਚੀਜ਼ ਦਾ ਲਾਇਆ ਸੀ, ਵੀ ਉਹ ਜ਼ਮੀਨ ਬਾਰੇ ਗੱਲ ਹੀ ਨਹੀਂ ਕੀਤੀ ਉਹਨਾਂ ਨੇ, ਹੈ ਨਾ। ਸੁਨੇਹਾ ਜੀ ਤੁਹਾਨੂੰ ਪਤਾ ਸੀ, ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਸੀਗਾ ਵੀ ਮੇਰੇ ਖਿਲਾਫ ਕੰਪਲੇਨ ਹੋਈ ਸੀ, ਮੈਂ ਵੀਡੀਓ ਪਾਈ ਸੀ, ਉਸ ਕਰਕੇ ਮੇਰੇ ਖਿਲਾਫ ਕੰਪਲੇਨ ਕਰੀ ਸੀ ਇਹਨਾਂ ਨੇ। ਤੇ ਉਹਦੇ ਕਰਕੇ ਮਤਲਬ ਇਹਨਾਂ ਨੇ ਕਾਫੀ ਵਾਰ ਸਾਨੂੰ ਉੱਥੇ ਬੁਲਾਇਆ, ਤਾਂ ਉਹਦੇ ਰਿਲੇਟਡ ਮਤਲਬ ਇਹਨਾਂ ਨੇ ਹੀ ਪਿੰਡ ਦੇ ਇੱਕ ਦੋ ਬੰਦਿਆਂ ਤੋਂ ਫੋਨ ਕਰਾਇਆ ਮੇਰੇ ਹਸਬੈਂਡ ਨੂੰ ਕਿ ਤੂੰ ਹਰਪ੍ਰੀਤ ਨੂੰ ਤਾਂ ਬਾਹਰ ਕਰ ਦੇ ਉੱਥੋਂ, ਸਾਈਡ ਕਰ ਦੇ ਮਤਲਬ, ਤੇ ਤੂੰ ਅੰਦਰ ਜਾ ਕੇ ਇਹ ਕਹਿ ਦੇ ਕਿ ਵੀ ਮੈਥੋਂ ਗਲਤੀ ਹੋ ਗਈ। ਤੇ ਇਹਨਾਂ ਨੇ ਜਦੋਂ ਮੇਰੇ ਕੋਲ ਗੱਲ ਰੱਖੀ ਤਾਂ ਮੈਂ ਕਿਹਾ ਵੀ ਨਹੀਂ, ਮੈਂ ਇਹਨਾਂ ਨੂੰ ਕਿਹਾ ਵੀ ਨਹੀਂ, ਜਦੋਂ ਆਪਾਂ ਗਲਤ ਨਹੀਂ ਆ, ਆਪਾਂ ਕੋਈ ਨਜਾਇਜ਼ ਗੱਲ ਨਹੀਂ ਕੀਤੀ, ਆਪਾਂ ਕੋਈ ਝੂਠ ਨਹੀਂ ਬੋਲੇ, ਆਪਾਂ ਕੋਈ ਆਪਦੇ ਕੋਲੋਂ ਗੱਲਾਂ ਨਹੀਂ ਲਾ ਕੇ ਕਹੀਆਂ, ਤੇ ਵੀ ਨਹੀਂ। ਤੇ ਮੈਂ ਕਿਹਾ ਵੀ ਫਿਰ ਹਾਂ ਅੰਦਰ ਮੈਂ ਜਾ ਕੇ ਇੱਕ ਗੱਲ ਰੱਖੀ ਸੀ ਜੀ ਉੱਥੇ, ਮੈਂ ਕਿਹਾ ਵੀ ਚਲੋ ਅਗਰ ਤੁਸੀਂ ਮਾਫੀ ਕਹਿੰਦੇ ਹੋ, ਮਾਫੀ ਇਹ ਨਹੀਂ ਮੰਗੂਗਾ, ਮਾਫੀ ਮੈਂ ਮੰਗੂੰਗੀ, ਮੈਂ ਹੀ ਵੀਡੀਓ ਨਾਲੇ ਊਂ ਕਿਉਂ ਮੰਗੂੰਗੀ, ਮੈਂ ਕਿਹਾ ਮੈਂ YouTube 'ਤੇ ਹੀ ਮੰਗੂੰਗੀ।
ਮੈਂ ਇਹ ਗੱਲ ਕਹਿਤੀ ਸੀ, ਮੈਂ ਕਿਹਾ ਮੈਨੂੰ ਮਾਫੀ ਮੰਗਣ 'ਚ ਕੋਈ ਸ਼ਰਮ ਨਹੀਂ, ਮਾਫੀ ਮੰਗਣ ਨਾਲ ਮੇਰਾ ਕੁਛ ਨਹੀਂ ਘਟਦਾ, ਹੈ ਨਾ, ਮੈਨੂੰ ਕੋਈ ਨੀਵੀਂ ਨਹੀਂ ਹੋ ਜਾਊ। ਪਰ ਮੈਂ ਸ਼ਰਤ ਰੱਖੀ ਸੀ ਜੀ ਇੱਕ, ਮੈਂ ਕਿਹਾ ਸ਼ਰਤ ਮੇਰੀ ਇਹ ਆ ਵੀ ਤੁਸੀਂ ਨਾ ਮਤਲਬ ਕਿ ਗੁਰਦੁਆਰੇ ਚੱਲੋ, ਨਾਲ ਚਾਰ ਬੰਦੇ ਲੈ ਲਓ ਅਤੇ ਨੇਮ ਕਰਕੇ ਮਤਲਬ ਤੁਸੀਂ ਇਹ ਕਹਿ ਦਿਓ ਵੀ ਅਸੀਂ ਜਿਹੜੀ ਜ਼ਮੀਨ ਵੇਚਣ ਦੇ ਵਿੱਚ, ਮੇਰੇ ਦਿਓਰ ਨੂੰ ਮੈਂ ਇਹ ਗੱਲ ਕਹੀ ਸੀ ਵੀ ਜ਼ਮੀਨ ਵੇਚਣ ਦੇ ਵਿੱਚ ਮੈਂ ਹੈ ਨਹੀਂ ਸੀਗਾ, ਬਿਆਨੇ ਦੇ ਵਿੱਚ ਮੈਂ ਹੈ ਨਹੀਂ ਸੀਗਾ, ਤੂੰ ਨੇਮ ਕਰ ਦੇ ਅਤੇ ਪਰਮਾਤਮਾ ਤੋਂ ਵੱਧ ਕੇ ਆਪਾਂ ਨੂੰ ਕੀ ਆ, ਹੈ ਨਾ, ਜਦੋਂ ਰੱਬ ਦਾ ਨੇਮ ਹੀ ਕਰ ਲਿਆ ਅਗਲੇ ਨੇ ਅਤੇ ਵੀ ਸਾਨੂੰ ਯਕੀਨ ਆ ਜਾਊਗਾ ਵੀ ਉਸ ਤੋਂ ਬਾਅਦ ਮੈਂ ਖੁਦ ਵੀਡੀਓ ਪਾ ਦੂੰਗੀ ਮਾਫੀ ਦੀ ਵੀ ਹਾਂਜੀ ਅਸੀਂ ਗਲਤ ਰਿਐਕਟ ਕਰ ਗਏ, ਵੀ ਇਹ ਸਹੀ ਸੀਗਾ, ਠੀਕ ਹੈ ਜੀ। ਅਤੇ ਪਰ ਉਹਨੇ ਨਾ ਨਾ ਕਹੀ ਅਤੇ ਨਾ ਹੀ ਹਾਂ ਕਹੀ, ਨਾ ਉਹਨੇ ਕਿਹਾ ਮੈਂ ਸਹੁੰ ਚੱਕੂੰਗਾ, ਨੇਮ ਚੱਕੂੰਗਾ, ਨਾ ਹੀ ਉਹਨੇ ਕਿਹਾ ਵੀ ਮੈਂ ਨਹੀਂ ਚੱਕੂੰਗਾ। ਸੋ ਚੁੱਪ ਰਿਹਾ, ਚੁੱਪੀ ਬਹੁਤ ਕੁਛ ਕਹਿ ਜਾਂਦੀ ਆ। ਸੋ ਫਿਰ ਸਾਡਾ ਜਿਹੜਾ ਸਾਨੂੰ ਕਿਤੇ ਨਾ ਕਿਤੇ ਐਂ ਲੱਗਦਾ ਸੀਗਾ ਵੀ ਕਿਤੇ ਅਸੀਂ ਤਾਂ ਨਹੀਂ ਗਲਤ ਜਾਂ ਹੈ ਨਾ ਵੀ ਗਲਤ ਸੋਚ ਰਹੀ, ਮਤਲਬ ਵੀ ਸੱਚੀ ਨਾ ਇਹ ਕਹਿ ਰਿਹਾ ਹੋਵੇ ਮੈਂ ਵਿੱਚ ਸ਼ਾਮਲ ਨਹੀਂ, ਕਿਉਂਕਿ ਉਹ ਆਪਦੇ ਮੂੰਹ ਨਾਲ ਕਹਿ ਰਿਹਾ ਸੀ ਮੈਨੂੰ। ਉਹਨੇ ਕਿਹਾ ਸੀ ਮੈਂ ਟਰੈਕਟਰ ਠੀਕ ਕਰਾਉਣ ਗਿਆ ਸੀ, ਮੈਂ ਤਾਂ ਹੈ ਨਹੀਂ ਸੀ ਵਿੱਚ। ਅਤੇ ਪਰ ਜਦੋਂ ਉਹਨੇ ਉਹ ਇੱਦਾਂ ਮਤਲਬ ਕੋਈ ਰਿਐਕਟ ਨਹੀਂ, ਹੁਣ ਦੇਖੋ ਮੇਰੇ 'ਤੇ ਕੋਈ ਇਲਜ਼ਾਮ ਲਾਵੇ ਹੈ ਨਾ, ਮੈਂ ਅਗਰ ਸੱਚੀ ਹਾਂ ਤਾਂ ਮੈਂ ਕਹਿੰਦੇ ਹੁੰਦੇ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ, ਜਿਹੜਾ ਸੱਚਾ ਬੰਦਾ ਹੁੰਦਾ ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ ਜੀ। ਸੋ ਫਿਰ ਉਹ ਕਹੂਗਾ ਵੀ ਹਾਂਜੀ ਠੀਕ ਆ, ਮੈਂ ਨੇਮ ਕਰਨ ਲਈ ਤਿਆਰ ਹਾਂ, ਜੇ ਤੁਹਾਨੂੰ ਮੇਰੀ ਨੇਮ ਕਰਨਾ ਯਕੀਨ ਆਉਂਦਾ ਤਾਂ ਮੈਨੂੰ ਕੀ ਪ੍ਰੋਬਲਮ ਆ। ਲੇਕਿਨ ਅਗਰ ਮੈਂ ਉਹ ਗਲਤੀ ਕੀਤੀ ਹੈ ਜੀ ਹੈ ਨਾ, ਤਾਂ ਫਿਰ ਮੈਂ ਮਤਲਬ ਕਿ ਚੁੱਪ ਰਹੂੰਗੀ ਜਾਂ ਮੈਂ ਮਨਾ ਕਰੂੰਗੀ ਵੀ ਮੈਂ ਨਹੀਂ ਨੇਮ ਕਰਨਾ, ਹੈ ਨਾ। ਸੋ ਆਪਾਂ ਉਦੋਂ ਮੁੜ ਕੇ ਫਿਰ ਉਸ ਚੀਜ਼ ਬਾਰੇ ਗੱਲ ਨਹੀਂ ਕਰੀ ਅਸੀਂ। ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਮਾਫੀ ਅਸੀਂ ਉਦੋਂ ਮੰਗਾਂਗੇ ਜਦੋਂ ਨੇਮ ਕਰ ਦੂਗਾ। ਪਿੰਡ 'ਚ ਵੀ ਅਸੀਂ ਇੱਕ ਦੋ ਬੰਦਿਆਂ ਨੂੰ ਕਿਹਾ ਸੀ, ਮੇਰੇ ਹਸਬੈਂਡ ਨੇ ਫੋਨ ਲਾਇਆ ਸੀ ਵੀ ਉਹ ਨੇਮ ਕਰ ਦੇਵੇ ਅਤੇ ਅਸੀਂ ਮਾਫੀ ਮੰਗ ਲਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਉਹਨੇ ਨੇਮ ਨਹੀਂ ਚੱਕਿਆ, ਅਸੀਂ ਮਾਫੀ ਨਹੀਂ ਮੰਗੀ, ਠੀਕ ਹੈ ਜੀ। ਅਤੇ ਇਹ ਤਾਂ ਹੋ ਗਈ ਜੀ ਉਹ ਗੱਲ। ਅਤੇ ਦੂਸਰੀ ਉਸ ਤੋਂ ਇਲਾਵਾ ਜਿਹੜੀ ਜ਼ਮੀਨ ਦੀ ਆ, ਉਹ ਇਹਨਾਂ ਨੇ ਨਹੀਂ ਫੋਨ ਲਾਇਆ ਸੀ, ਯਾਨੀ ਕਿ ਜਿਹੜੇ ਬੰਦਿਆਂ ਨੇ ਪਹਿਲਾਂ ਇਹਨਾਂ ਨੂੰ ਕਿਹਾ ਸੀਗਾ ਵੀ ਹੈ ਨਾ ਜ਼ਮੀਨ ਫਸਲ ਵੱਢ ਕੇ, ਮਤਲਬ ਕਿ ਮੱਕੀ ਵੱਢ ਕੇ ਉਹ ਛੱਡਣਗੇ, ਮੱਕੀ ਵੱਢੀ ਨੂੰ ਵੀ ਹਫ਼ਤਾ ਡੇਢ ਹਫ਼ਤਾ ਹੋ ਗਿਆ ਨਹੀਂ, ਕੋਈ ਹਾਲੇ ਸਾਡੇ ਨਾਲ ਗੱਲਬਾਤ ਉਹਨਾਂ ਵੱਲੋਂ ਨਹੀਂ ਹੋਈ ਅਤੇ ਕੋਈ ਕਲੀਅਰ ਕੱਟ ਆਨਸਰ ਨਹੀਂ ਆਇਆ। ਕਿਉਂਕਿ ਜਦੋਂ ਸਾਹਮਣੇ ਵਾਲਾ ਬੰਦਾ ਚਾਹਵਾਨ ਹੋਵੇ ਤਾਂ ਹੈ ਨਾ ਉਹ ਬਹਿ ਕੇ ਗੱਲ ਕਰਦਾ। ਚਲੋ ਮੈਂ ਇਹ ਨਹੀਂ ਕਹਿੰਦੀ ਵੀ ਮੇਰੇ ਨਾਲ ਕਰਨ, ਇਹਨੂੰ ਹੀ ਕਿਤੇ ਬਿਠਾ ਕੇ ਗੱਲ ਕਰਦੇ ਵੀ ਹਾਂਜੀ ਤੁਸੀਂ ਟੈਨਸ਼ਨ ਨਾ ਲਓ, ਫਿਕਰ ਨਾ ਕਰੋ, ਤੁਹਾਡਾ ਹੱਕ ਤੁਹਾਨੂੰ ਮਿਲੂਗਾ। ਇੱਦਾਂ ਦੀ ਕੋਈ ਗੱਲ ਹਾਲੇ ਤੱਕ ਸਾਡੇ ਨਾਲ ਕੀਤੀ ਨਹੀਂ ਹੈ ਜੀ। ਸੋ ਉਹਦੇ ਬਾਰੇ ਹਾਲੇ ਅਸੀਂ ਕੁਛ ਕਹਿ ਵੀ ਨਹੀਂ ਸਕਦੇ, ਜਦੋਂ ਕਨਫਰਮ ਹੀ ਹੈ ਨਹੀਂ। ਅਤੇ ਵੀਡੀਓ ਦੀ ਅਪਡੇਟ ਹਾਲੇ ਤੱਕ ਮੈਂ ਤਾਂ ਨਹੀਂ ਤੁਹਾਨੂੰ ਦਿੱਤੀ ਸੀ ਜ਼ਮੀਨ ਦੀ, ਅਤੇ ਵੀ ਕਿਉਂਕਿ ਸਾਨੂੰ ਐ ਸੀਗਾ ਵੀ ਸ਼ਾਇਦ ਮੱਕੀ ਵੱਢ ਕੇ ਅਗਰ ਉਹ ਕਹਿ ਰਹੇ ਨੇ ਤਾਂ ਛੱਡਣਗੇ। ਮੱਕੀ ਵੱਢੀ ਨੂੰ ਵੀ ਪਰ ਹਫ਼ਤਾ ਡੇਢ ਹਫ਼ਤਾ ਹੋ ਗਿਆ, ਹੁਣ ਸਾਨੂੰ ਐ ਹੋ ਗਿਆ ਵੀ ਹੁਣ ਇਹਨਾਂ ਨੇ ਕੀ ਛੱਡਣੀ ਹੈ, ਕਿਉਂਕਿ ਇਹਨਾਂ ਨੇ ਪਾਣੀ ਛੱਡ ਲਿਆ, ਕੱਦੂ ਵੀ ਕਰਨ ਲੱਗ ਗਏ ਉਹ। ਸੋ ਹੁਣ ਕਨਫਰਮ ਹੋ ਗਿਆ ਵੀ ਨਹੀਂ ਛੱਡ ਰਹੇ। ਸੋ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਮੈਂ ਤੁਹਾਡੇ ਨਾਲ ਹੁਣ ਸ਼ੇਅਰ ਕਰ ਦੇਵਾਂ ਅਪਡੇਟ ਵੀ ਆਹ ਅਪਡੇਟਸ ਨੇ, ਅਤੇ ਜੇ ਅੱਗੇ ਜਾ ਕੇ ਕੁਛ ਹੁੰਦਾ ਜੀ ਇਸ ਬਾਰੇ ਤਾਂ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਅਤੇ ਬਾਕੀ ਅੱਗੇ ਕੀ ਹੁੰਦਾ ਕੀ ਨਹੀਂ ਹੁੰਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਹੈ ਨਾ।
ਤੇ ਬਸ ਇਹੀ ਸੀ ਜੀ ਇੱਕ ਤਾਂ ਇਹ ਗੱਲ। ਤੇ ਬਾਕੀ ਹੁਣ ਉਹ ਗਏ ਹੋਏ ਨੇ, ਦੇਖੋ ਕੀ ਲੈ ਕੇ ਆਉਂਦੇ ਨੇ। ਤੇ ਵੀ ਜਾਣੀ ਚਲੋ ਮੈਂ ਤਾਂ ਹਾਲੇ ਐਂ ਸੋਚਦੀ ਸੀ ਮੈਂ ਕਿਉਂ ਖਰਚਾ ਕਰਨਾ, ਤੇ ਵੀ ਕਿਉਂਕਿ ਚਲੋ ਅਰਮਾਨ ਦਾ ਬਰਥਡੇ ਆਊਗਾ, ਮੈਂ ਕਿਹਾ ਉਹ ਮਨਾ ਲਾਂਗੇ। ਤੇ ਪਰ ਅਰਮਾਨ ਦਾ ਬਰਥਡੇ ਆਉਣਾ 12ਵੇਂ ਮਹੀਨੇ 'ਚ। ਇਹ ਕਹਿੰਦੇ ਵੀ ਚਲੋ ਹੁਣ ਤਾਂ ਹਾਲੇ ਕਾਫੀ ਟਾਈਮ ਪਿਆ, ਵੀ ਕੋਈ ਗੱਲ ਨਹੀਂ। ਤੇ ਬਾਕੀ ਦੇਖੋ ਕੀ ਲੈ ਕੇ ਆਉਂਦੇ ਨੇ, ਕੀ ਉਹਨਾਂ ਨੂੰ ਪਸੰਦ ਆਉਂਦਾ ਜਾਂ ਕੀ ਵੀ ਨਹੀਂ। ਮੈਨੂੰ ਥੋੜ੍ਹਾ ਜਿਹਾ ਐਂ ਹੁੰਦਾ ਵੀ ਤੇਲ ਅਤੇ ਗਰਮ ਮਸਾਲੇ ਵਾਲੀ ਚੀਜ਼ ਪ੍ਰੋਬਲਮ ਜਿਹੀ ਕ੍ਰੀਏਟ ਕਰਦੀ ਹੈ ਗਰਮੀ ਦੇ ਵਿੱਚ, ਹੈ ਨਾ। ਘਰੇ ਵੀ ਆਪਣਾ ਗਰਮ ਮਸਾਲਾ ਜੀ ਪਿਆ ਪਿਆ ਖਰਾਬ ਹੋ ਜਾਂਦਾ, ਮੈਂ ਪਾਉਂਦੀ ਨਹੀਂ ਹੈਗੀ। ਜਦੋਂ ਆਪਣੀ ਡਿਸ਼ ਵਗੈਰਾ ਆਪਾਂ ਬਣਾਉਣੇ ਆ ਜਾਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਦੋਂ ਫਿਰ ਜਦੋਂ ਜ਼ਰੂਰਤ ਪੈਂਦੀ ਉਦੋਂ ਮੈਂ ਜ਼ਰੂਰ ਇਸਤੇਮਾਲ ਕਰਦੀ ਹਾਂ। ਵੈਸੇ ਨੋਰਮਲ ਮੈਂ ਇਸਤੇਮਾਲ ਨਹੀਂ ਕਰਦੀ, ਚਾਹੇ ਦਾਲ ਹੋਵੇ ਚਾਹੇ ਸਬਜ਼ੀ ਹੋਵੇ। ਹੁਣ ਤਾਂ ਮੈਂ ਵੈਸੇ ਲਸਣ ਵੀ ਬਹੁਤ ਘਟਾਈ ਹੋਈ ਹੈ ਗਰਮੀ ਕਰਕੇ, ਵੀ ਗਰਮੀ ਬਹੁਤ ਜ਼ਿਆਦਾ, ਤਾਂ ਲਸਣ ਆਪਾਂ ਬਹੁਤ ਘੱਟ ਪਾਉਂਦੇ ਹਾਂ। ਤੇ ਚਲੋ ਜੀ ਹੁਣ ਵੀਡੀਓ ਦੇ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।